ਬਹੁਤ ਹੀ ਵਧੀਆ ਮੁਹਿੰਮ ਚਲਾਉਂਦੇ ਹੋਏ, ਜਿਹੜੀ ਨਸ਼ੇ ਖਿਲਾਫ ਮੁਹਿੰਮ ਚਲਾਉਂਦੇ ਹੋਏ ਤੇ ਦੋ ਕਿਲੋ ਸੱਤ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਗੁਰੂ ਹਰਸਹਾਏ ਏਰੀਏ ਦੇ ਵਿੱਚ, ਜਿਹਦੇ ਵਿੱਚ ਸਾਡੇ ਡੀਐਸਪੀ ਗੁਰੂ ਹਰਸਹਾਏ ਤੇ ਸਾਈ ਪ੍ਰਕਾਸ਼, ਜਿਹੜੇ ਸਾਡੇ ਆਈਪੀਐਸ ਅੰਡਰ ਟ੍ਰੇਨਿੰਗ ਅਫਸਰ ਹੈਗੇ, ਇਹਨਾਂ ਵੱਲੋਂ ਬਹੁਤ ਹੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਦੋ ਕਿਲੋ ਸੱਤ ਗ੍ਰਾਮ ਹੈਰੋਇਨ ਬਰਾਮਦ ਕਰਦੇ ਤੇ ਇਹਨਾਂ ਦੇ ਅ, ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ, ਜਿਹਦੇ ਵਿੱਚ ਬਲਕਾਰ ਸਿੰਘ ਛੱਤੀ ਸਾਲ, ਗੁਰਮੀਤ ਸਿੰਘ ਅਠਾਈ ਸਾਲ ਦਾ, ਲਖਵਿੰਦਰ ਸਿੰਘ ਵੀਹ ਸਾਲ। ਇਹ ਮਮਦੋਟ ਏਰੀਏ ਦੇ ਵਿੱਚ ਦੋ ਜਣੇ ਆ ਤੇ ਇੱਕ ਸਦਰ ਫਾਜ਼ਿਲਕਾ ਦਾ ਰਹਿਣ ਵਾਲਾ। ਤੇ ਇਹਨਾਂ ਤੋਂ ਸਾਡੀ ਹੋਰ ਵੀ ਪੁੱਛਗਿੱਛ ਚੱਲ ਰਹੀ ਹੈ ਤੇ ਸਾਨੂੰ ਆਸ ਹੈ ਵੀ ਅਸੀਂ ਹੋਰ ਵੀ ਇਹਨਾਂ ਤੋਂ ਰਿਕਵਰੀ ਹੋਊਗੀ।
ਸਰ, ਇਹ ਸਰਹੱਦੀ ਸਰਹੱਦੀ ਇਲਾਕੇ ਦੇ ਰਹਿਣ ਵਾਲੇ ਆ ਸਰ?
ਸਰ, ਪਤਾ ਲੱਗਾ ਜੀ ਕਿੱਥੋਂ ਲੈ ਕੇ ਆਏ ਸੀ, ਕਿੱਥੇ ਦੇ ਇਹਨਾਂ ਨੇ?
ਇਹ ਹਾਂਜੀ, ਇਹ ਸਰਹੱਦੀ ਇਲਾਕੇ ਦੇ ਹੀ ਹੈ ਤੇ ਇਹਨਾਂ ਦਾ ਉਹ ਬਾਰਡਰ ਤੋਂ ਫੈਂਸਿੰਗ ਦੇ ਨੇੜੇ ਲੈ ਕੇ ਆਏ ਸੀ ਤੇ ਇਹ ਸਾਨੂੰ ਇਨਫੋਰਮੇਸ਼ਨ ਵੀ ਮਿਲੀ ਤੇ ਪਲੱਸ ਅਸੀਂ ਨਾਕਾਬੰਦੀ ਜਿਹੜੀ ਇਹਨਾਂ ਨੇ ਕੀਤੀ ਹੋਈ ਸੀ, ਉਹਦੇ ਬੇਸ ਤੇ ਅ, ਇਹਨਾਂ ਨੂੰ।
ਸਰ, ਇਹਨਾਂ ਦੇ ਖਿਲਾਫ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਜੀ ਜਾਂ ਕਿਵੇਂ?
ਇਹਨਾਂ ਪਹਿਲਾਂ ਹੈ?
नहीं सर, ये नया हो।
ਪਹਿਲਾਂ ਨਹੀਂ ਹੈਗੇ ਇਹਨਾਂ ਦੇ, ਪਰ ਰਿਕਾਰਡ ਚੈੱਕ ਕਰ ਰਹੇ ਆ, ਮੇਬੀ ਕਿਸੇ ਹੋਰ ਪੁਲਿਸ ਸਟੇਸ਼ਨ ਦੇ ਵਿੱਚ ਲਿਖ ਕੇ ਭੇਜਿਆ ਹੋ ਸਕਦਾ ਹੈ।
ਇਹ ਸਰ ਕਾਸਟੋ ਆਪਰੇਸ਼ਨ ਦੇ ਦੌਰਾਨ ਹੀ ਸਾਰੇ।
ਜਿਹੜੇ ਦਿਸ਼ਾ ਨਿਰਦੇਸ਼ਾਂ ਤੇ ਤੇ ਸਾਡੇ ਡੀਆਈਜੀ ਸਾਹਿਬ ਦੇ ਫਿਰੋਜ਼ਪੁਰ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਤੇ ਕਾਸੋ ਆਪਰੇਸ਼ਨ ਕੀਤਾ ਗਿਆ, ਜਿਹਦੇ ਵਿੱਚ ਅੱਠ ਹੌਟ ਸਪੌਟਸ ਤੇ ਅ, ਪੁਲਿਸ ਵੱਲੋਂ ਭਾਰੀ ਫੋਰਸ ਲੈ